ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਵਿੱਚ ਜ਼ਰੂਰ ਦੱਸਣਾ ਜੀ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਵੇਂ ਦੀਆਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਜੀ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਜੀ ਚਿੜੀ ਤੇ ਉਸਦੇ ਆਂਡਿਆਂ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਵੱਡੇ ਘਣੇ ਜੰਗਲ ਘਣਾ ਜੰਗਲ ਸੀ। ਉਸ ਜੰਗਲ ਵਿੱਚ ਬਹੁਤ ਤਰ੍ਹਾਂ ਦੇ ਜਾਨਵਰ ਰਹਿੰਦੇ ਸਨ, ਸ਼ੇਰ, ਹਾਥੀ, ਹਿਰਨ, ਲੂੰਬੜੀ ਤੇ ਹੋਰ ਬਹੁਤ ਕੁਝ। ਪਰ ਇਸ ਜੰਗਲ ਦੀ ਖੂਬਸੂਰਤੀ ਨੂੰ ਹੋਰ ਵਧਾਉਣ ਵਾਲੀਆਂ ਸਨ ਚਿੜੀਆਂ, ਜੋ ਹਰ ਸਮੇਂ ਮਿੱਠੇ ਗੀਤ ਗਾ ਕੇ ਜੰਗਲ ਨੂੰ ਜਗਾਉਂਦੀਆਂ ਸਨ। ਇਸੇ ਜੰਗਲ ਵਿੱਚ ਇੱਕ ਨਿੱਕੀ ਜਿਹੀ ਚਿੜੀ ਰਹਿੰਦੀ ਸੀ। ਉਹ ਇੱਕ ਪਿਆਰੀ, ਚੁਸਤ ਤੇ ਹੁਸ਼ਿਆਰ ਚਿੜੀ ਸੀ, ਜਿਸ ਦਾ ਰੰਗ ਸਲੇਟੀ ਤੇ ਚਮਕਦਾ ਸੀ। ਉਹ ਹੋਰ ਚਿੜੀਆਂ ਨਾਲ ਮਿਲ ਕੇ ਉੱਡ-ਉੱਡ ਉੱਚ-ਉੱਚ ਉੱਡਦੀ, ਰੁੱਖ-ਰੁੱਖ ਬਹਿੰਦੀ ਤੇ ਮਿੱਠੇ ਸੁਰਾਂ ਵਿੱਚ ਗੀਤ ਗਾਉਂਦੀ। ਇੱਕ ਦਿਨ ਜਦ ਚਿੜੀ ਨੂੰ ਮਹਿਸੂਸ ਹੋਇਆ ਕਿ ਹੁਣ ਸਮਾਂ ਆ ਗਿਆ ਹੈ ਕਿ ਉਹ ਆਪਣੇ ਬੱਚਿਆਂ ਲਈ ਇੱਕ ਨਵਾਂ ਘਰ ਬਣਾਏ, ਤਾਂ ਉਹ ਇੱਕ ਉੱਚੇ ਮਜ਼ਬੂਤ ਰੁੱਖ ਦੀ ਖੋਜ ਕਰਨ ਲੱਗੀ। ਇੱਕ ਦਿਨ ਲੰਘ ਗਏ, ਕਈ ਦਿਨ ਲੰਘ ਗਏ, ਪਰ ਚਿੜੀ ਨੇ ਹਿੰਮਤ ਨਾ ਹਾਰੀ। ਆਖਿਰਕਾਰ ਇੱਕ ਪੁਰਾਣੇ ਪਰ ਮਜ਼ਬੂਤ ਰੁੱਖ ਦੀ ਡਾਹਲੀ ਉੱਤੇ ਉਸ ਨੂੰ ਇੱਕ ਵਧੀਆ ਜਗ੍ਹਾ ਮਿਲ ਗਈ। ਉਸ ਨੇ ਆਪਣੇ ਛੋਟੇ-ਛੋਟੇ ਚੰਚਲ ਚੋਂਚ ਨਾਲ ਟਾਹਣੀਆਂ, ਪੱਤੇ ਤੇ ਡਾਲੀਆਂ ਇਕੱਠੀਆਂ ਕੀਤੀਆਂ ਤੇ ਆਪਣਾ ਸੁੰਦਰ ਆਸ਼ੀਆਨਾ ਬਣਾਇਆ। ਉਹ ਬਹੁਤ ਖੁਸ਼ ਸੀ ਕਿਉਂਕਿ ਹੁਣ ਉਹ ਨਵੇਂ ਆਪਣੇ ਨਵੇਂ ਪਰਿਵਾਰ ਦੀ ਸ਼ੁਰੂਆਤ ਕਰਨ ਵਾਲੀ ਸੀ। ਕੁਝ ਹਫ਼ਤਿਆਂ ਬਾਅਦ ਚਿੜੀ ਤੇ ਚਿੜੀ ਨੇ ਤਿੰਨ ਪਿਆਰੇ ਚਮਕਦੇ ਆਂਡੇ ਦਿੱਤੇ। ਉਹ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਈ। ਉਹ ਦਿਨ ਰਾਤ ਉਹਨਾਂ ਦੀ ਦੇਖਭਾਲ ਕਰਦੀ, ਉਹਨਾਂ ਨੂੰ ਆਪਣੇ ਪਰ ਪਸਾਰ ਕੇ ਗਰਮੀ ਦਿੰਦੀ। ਪਰ ਜੰਗਲ ਵਿੱਚ ਹਮੇਸ਼ਾ ਹੀ ਖ਼ਤਰਾ ਹੁੰਦਾ ਹੈ। ਚਿੜੀ ਨੂੰ ਪਤਾ ਸੀ ਕਿ ਉਸ ਦੇ ਆਂਡਿਆਂ ਨੂੰ ਬਹੁਤ ਸੰਭਾਲ ਦੀ ਲੋੜ ਹੈ। ਇੱਕ ਵਾਰੀ ਇੱਕ ਕਾਂ ਨੇ ਉਸ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ, ਪਰ ਚਿੜੀ ਨੇ ਬਹੁਤ ਹੀ ਸਿਆਣਪ ਨਾਲ ਉਸ ਨੂੰ ਡਰਾ ਕੇ ਭਜਾ ਦਿੱਤਾ। ਇੱਕ ਦਿਨ ਜਦ ਚਿੜੀ ਆਪਣੇ ਆਸ਼ੀਆਨੇ ਵਿੱਚ ਆਂਡਿਆਂ ਉੱਤੇ ਬੈਠੀ ਸੀ, ਅਸਮਾਨ 'ਚ ਬੱਦਲ ਛਾ ਗਏ। ਹਵਾ ਤੇਜ਼ ਹੋ ਗਈ, ਬਿਜਲੀ ਚਮਕਣ ਲੱਗੀ ਤੇ ਜੰਗਲ ਵਿੱਚ ਭਾਰੀ ਮੀਂਹ ਪੈਣ ਲੱਗਾ। ਚਿੜੀ ਬਹੁਤ ਡਰ ਗਈ, ਪਰ ਉਸ ਨੇ ਆਪਣੇ ਆਸ਼ਿਆਨੇ ਨੂੰ ਛੱਡਣ ਤੋਂ ਇਨਕਾਰ ਕਰ ਦਿੱਤਾ। ਹਵਾ ਦੀ ਤਾਕਤ ਨਾਲ ਰੁੱਖ ਹਿੱਲਣ ਲੱਗੇ। ਇੱਕ ਭਾਰੀ ਡੰਗਰ ਆ ਕੇ ਰੁੱਖ ਨਾਲ ਟਕਰਾ ਗਿਆ ਤੇ ਚਿੜੀ ਦਾ ਆਸ਼ਿਆਨਾ ਹਿੱਲ ਗਿਆ। ਆਂਡਿਆਂ ਨੂੰ ਖ਼ਤਰਾ ਸੀ, ਪਰ ਚਿੜੀ ਨੇ ਆਪਣੇ ਆਪ ਆਪਣੇ ਪਰ ਪਸਾਰ ਕੇ ਉਸ ਦੀ ਰੱਖਿਆ ਕੀਤੀ। ਰਾਤ ਬਹੁਤ ਭਿਆਨਕ ਸੀ, ਪਰ ਸਵੇਰ ਹੋਣ 'ਤੇ ਸੂਰਜ ਦੀਆਂ ਕੋਮਲ ਕਿਰਨਾਂ ਜੰਗਲ ਵਿੱਚ ਚਮਕਣ ਲੱਗੀਆਂ। ਹਵਾ ਸ਼ਾਂਤ ਹੋ ਗਈ, ਪੱਤੇ ਹੌਲੀ-ਹੌਲੀ ਹਿੱਲਣੋਂ ਹਿੱਲਣ ਲੱਗੇ। ਚਿੜੀ ਨੇ ਆਪਣੇ ਆਂਡਿਆਂ ਨੂੰ ਵੇਖਿਆ, ਉਹ ਸੁਰੱਖਿਅਤ ਸਨ। ਉਸ ਨੇ ਇੱਕ ਲੰਮੀ ਸਾਹ ਲੈ ਲੈਣੀ ਤੇ ਖੁਸ਼ੀ ਨਾਲ ਉੱਡੀ। ਕੁਝ ਦਿਨਾਂ ਬਾਅਦ ਉਹ ਸਮਾਂ ਆ ਗਿਆ ਜਦੋਂ ਉਸ ਦੇ ਆਂਡਿਆਂ 'ਚੋਂ ਛੋਟੇ-ਛੋਟੇ ਕੋਮਲ ਤੇ ਪਿਆਰੇ ਬੱਚੇ ਨਿਕਲੇ। ਚਿੜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਹੁਣ ਉਹ ਆਪਣੇ ਬੱਚਿਆਂ ਨੂੰ ਉੱਡਣਾ ਸਿਖਾਉਣ ਲਈ ਤਿਆਰ ਸੀ। ਉਸ ਨੇ ਉਹਨਾਂ ਨੂੰ ਦਿਲੋਂ ਪਿਆਰ ਕੀਤਾ, ਉਹਨਾਂ ਨੂੰ ਦਾਣੇ ਖਵਾਏ ਤੇ ਧੀਰੇ-ਧੀਰੇ ਉੱਡਣ ਦੀ ਤਿਆਰੀ ਕਰਵਾਈ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਮਿਹਨਤ, ਹਿੰਮਤ ਤੇ ਮਾਂ ਦਾ ਪਿਆਰ ਕਿਸੇ ਵੀ ਤੂਫਾਨ ਨੂੰ ਹਰਾ ਸਕਦਾ ਹੈ। ਚਿੜੀ ਨੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਲਈ ਹਰ ਸੰਭਵ ਯਤਨ ਕੀਤਾ ਤੇ ਆਖਿਰਕਾਰ ਉਸ ਦੇ ਬੱਚੇ ਵੀ ਆਜ਼ਾਦ ਪੰਛੀ ਬਣ ਕੇ ਅਸਮਾਨ ਵਿੱਚ ਉੱਡ ਗਏ। ਇਸ ਤਰ੍ਹਾਂ ਚਿੜੀ ਦੀ ਕਹਾਣੀ ਸਾਨੂੰ ਧੀਰਜ, ਸੰਘਰਸ਼ ਤੇ ਮਾਂ ਦੇ ਪਿਆਰ ਦੀ ਮਿਹਨਤ ਮਹਾਨਤਾ ਬਾਰੇ ਬਹੁਤ ਕੁਝ ਸਿਖਾਉਂਦੀ ਹੈ। ਇਹ ਸੀ ਜੀ ਅੱਜ ਦੀ ਚਿੜੀ ਤੇ ਉਸਦੇ ਆਂਡਿਆਂ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।